ਘਟਨਾ ਵਾਪਰੀ ਅਜਿਹੀ ਕਿ ਜਿੱਥੇ ਪਰਿਵਾਰਾਂ ਦਾ ਉਜਾੜਾ ਕੀਤਾ ਗਿਆ। ਇਹ ਸਿੱਖ ਪਰਿਵਾਰ ਸੀ, ਇਸ ਕਰਕੇ ਉਜਾੜਾ ਇਹਨਾਂ ਦਾ ਹੋਇਆ ਜਾਂ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਉੱਥੇ ਜਾ ਕੇ ਘੇਰਿਆ ਗਿਆ।
ਜੀ।
ਕਈ ਤਸਵੀਰਾਂ ਵੀ ਸਾਹਮਣੇ ਆਈਆਂ ਜਿਸ ਨੇ ਹੈਰਾਨ ਕਰ ਦਿੱਤਾ ਕਿ ਘਰ ਦੇਣ ਵਾਲੀ ਸਰਕਾਰ ਜਦ ਤੁਹਾਡੇ ਘਰਾਂ ਦੇ ਉੱਤੇ ਬੁਲਡੋਜ਼ਰ ਚੜਾਉਂਦੇ ਆ ਕੇ।
ਹੂੰ। ਜੀ ਬਿਲਕੁਲ, ਇਹ ਅੰਮੂਪੁਰ ਅ, ਪਿੰਡ ਜਿਹੜਾ ਹੈਗਾ, ਇਹ ਕਰਨਾਲ ਦਾ ਪਿੰਡ ਹੈਗਾ ਹੈ ਔਰ ਉੱਥੇ ਜਿਹੜੇ ਚਾਰ ਸਿੱਖ ਪਰਿਵਾਰਾਂ ਦੇ ਜਿਹੜੇ ਘਰ ਨੇ ਉਹ ਜਿਹੜੇ ਨੇ ਢਾਏ ਗਏ ਨੇ।
ਜੀ।
ਔਰ ਜਿਹੜੀਆਂ ਉੱਥੋਂ ਗਰਾਊਂਡ ਤੋਂ ਰਿਪੋਰਟਸ ਆ ਗਈਆਂ ਨੇ ਕਿ ਇਹਦੇ ਵਿੱਚ ਸਰਪੰਚ ਜਿਹੜਾ ਉਹ ਆਪ ਅੱਗੇ ਇਨਵੋਲਵ ਹੈਗਾ ਹੈ, ਜਿਹਨੇ ਇਹ ਸਾਰਾ ਕੁਝ ਕੀਤਾ।
ਜੀ।
ਔਰ ਜਿਸ ਤਰੀਕੇ ਦੇ ਨਾਲ ਅ, ਜੇ ਉਹਨਾਂ ਦੀ ਜ਼ਹਿਨੀਅਤ ਦੇਖੋ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਤੇ ਅ, ਜਿੱਦਾਂ ਕਹਿੰਦੇ ਵੀ ਅ, ਪੁਲਿਸ ਵਾਲੀਆਂ ਬੱਸਾਂ ਦੇ ਵਿੱਚ ਪਾ ਕੇ ਤੇ ਸਾਈਡ ਤੇ ਕੱਢਿਆ ਗਿਆ, ਤੇ ਜਿਹੜੇ ਪਹਿਲਾਂ ਘਰ ਵਾਲੇ ਜਿਹੜੇ ਅ, ਬੰਦੇ ਸਨ ਆਪਾਂ ਕਹਿ ਲਈਏ, ਉਹਨਾਂ ਨੂੰ ਜਿਹੜਾ ਹੈ ਬੁਲਾਇਆ ਜਾਂਦਾ ਹੈ ਬਾਹਰ ਕਿ ਤੁਸੀਂ ਇੱਧਰ ਆਓ ਜਾਂ ਤੁਸੀਂ ਅੱਗੇ ਜਾ ਕੇ ਦਰਖਾਸਤ ਦਿਓ।
ਹਾਂਜੀ। ਜੀ।
ਤਰੀਕ ਉਹਦੀ ਸ਼ਾਇਦ ਪੰਦਰਾਂ ਜੁਲਾਈ ਹੈ ਔਰ ਇਹ ਅੱਜ ਦੀ ਘਟਨਾ ਨਹੀਂ ਹੈਗੀ, ਇਹ ਛੱਬੀ ਅ, ਜੂਨ ਦੀ ਆਪਾਂ ਕਹਿ ਸਕਦੇ ਘਟਨਾ ਹੈਗੀ ਹੈ ਔਰ ਕਿਸੇ ਵੱਲੋਂ ਕੋਈ ਜਿਹੜੀ ਕਾਰਵਾਈ ਨਹੀਂ ਹੁੰਦੀ ਹੈਗੀ।
ਜੀ।
ਰੀਸੈਂਟਲੀ ਜਦੋਂ ਮਸਲਾ ਫਿਰ ਅਖਬਾਰਾਂ ਦੇ ਵਿੱਚ ਆਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅ, ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਉੱਥੇ ਪਹੁੰਚਦੇ ਹੈਗੇ ਨੇ ਤੇ ਉਹਨਾਂ ਦੇ ਵੱਲੋਂ ਜਾ ਕੇ ਜਿਹੜਾ ਹੈ ਪੈਰਵਾਈ ਕਰਨ ਦੀ ਗੱਲ, ਕੁਝ ਮਾਇਕ ਸਹਾਇਤਾ ਵੀ ਥੋੜ੍ਹੀ ਬਹੁਤੀ ਕੀਤੀ ਗਈ ਹੈ, ਪਰ ਅ, ਜਿਹੜਾ ਘਰ ਹੈ ਤੁਹਾਨੂੰ ਪਤਾ ਹੈ ਜੇ ਕਿਸੇ ਦਾ ਜੇ ਘਰ ਟੁੱਟ ਜਾਵੇ ਤੇ ਉੱਥੇ ਇੱਦਾਂ ਦੀਆਂ ਸਹਾਇਤਾ ਕਿੱਥੇ ਕੰਮ ਕਰਦੀਆਂ ਹੁੰਦੀਆਂ ਨੇ।
ਜੀ।
ਅ, ਤੇ ਉੱਥੇ ਲੋਕਲ ਵੀ ਜੇ ਆਪਾਂ ਕਹੀਏ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਵੀ ਚਾਹੀਦਾ ਹੈਗਾ ਕਿ ਇਸ ਮਸਲੇ ਨੂੰ ਜਿਹੜਾ ਵੱਧ ਤੋਂ ਵੱਧ ਉਭਾਰਿਆ ਜਾਵੇ, ਖਾਸ ਕਰਕੇ ਜਿਹੜੀਆਂ ਉੱਥੋਂ ਦੀਆਂ ਕਮੇਟੀਆਂ ਨੇ। ਸ਼੍ਰੋਮਣੀ ਕਮੇਟੀ ਨੇ ਤੇ ਚਲੋ ਪੰਜਾਬ 'ਚੋਂ ਜਾ ਕੇ ਕਰਨਾ ਹੈਗਾ ਨਾ, ਉੱਥੋਂ ਦੀਆਂ ਕਮੇਟੀਆਂ ਨੂੰ ਵੀ ਲੋੜ ਹੈਗੀ ਆ ਅ, ਕਿ ਇਹ ਇਹ ਮਸਲੇ ਨੂੰ ਜਿਹੜਾ ਹੈ ਹੋਰ ਅੱਗੇ ਲੈ ਕੇ ਜਾਇਆ ਜਾਵੇ ਕਿ ਕਿਉਂ ਜਿਹੜਾ ਸਿੱਖਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ।
ਜੀ।
ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਕਿ ਗੁਜਰਾਤ ਦੇ ਵਿੱਚ ਇਹ ਵੀ ਉਹ ਸਿਮਿਲਰ ਇੰਸੀਡੈਂਟ ਹੀ ਜੇ ਆਪਾਂ ਕਹਿ ਸਕਦੇ ਹੈਗਾ ਹੈ, ਇਹ ਵੀ ਪਰਿਵਾਰ ਜਿਹੜੇ ਨੇ ਪਾਕਿਸਤਾਨ ਦੇ ਵੱਲੋਂ ਪਹਿਲਾਂ ਉਦੋਂ ਉੱਜੜ ਕੇ ਆਏ ਸਨ, ਉਦੋਂ ਜਿਹੜਾ ਹੈਗਾ ਇੱਧਰਲੇ ਬੰਨੇ ਆਏ ਸਨ ਤੇ ਉੱਥੇ ਉਹਨਾਂ ਨੇ ਜ਼ਮੀਨ ਲਈ, ਆਪਾਂ ਕਹਿ ਲਈਏ ਕਿ ਆਪਣਾ ਉੱਥੇ ਆਬਾਦ ਕੀਤਾ, ਘਰ-ਬਾਰ ਬਣਾਇਆ, ਪਿਛਲੇ ਸੱਤਰ ਸਾਲ ਤੋਂ ਪਚੱਤਰ ਸਾਲ ਤੋਂ ਉੱਥੇ ਰਹਿ ਰਹੇ ਨੇ ਅ, ਤੇ ਬਿਨਾਂ ਕਿਸੇ ਗੱਲ ਤੋਂ ਜਿਹੜਾ ਹੈਗਾ ਇਹਨਾਂ ਨੂੰ ਕਿੜ ਕੱਢੀ ਗਈ ਉਹਨਾਂ ਦੇ ਹਿਸਾਬ ਨਾਲ ਤੇ ਜੋ ਔਰ ਚਾਰੇ ਦੇ ਚਾਰੇ ਸਿੱਖ ਪਰਿਵਾਰ ਨੇ।
ਜੀ। ਜੀ। ਠੀਕ।
ਸੇਮ ਉਹੀ ਗੁਜਰਾਤ ਵਾਲਾ ਇੰਸੀਡੈਂਟ ਕਿ ਉੱਥੇ ਜਿਸ ਤਰੀਕੇ ਦੇ ਨਾਲ ਪਹਿਲਾਂ ਜਦੋਂ ਅ, ਉਸ ਟਾਈਮ ਦੇ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਉਹ ਉੱਥੇ ਜਾ ਕੇ ਉਹਨਾਂ ਨੂੰ ਵਸਾਉਂਦੇ ਹੈਗੇ ਨੇ, ਪਰ ਉਹੀ ਜਿਹੜਾ ਹੈਗਾ ਪੈਂਹਠ ਸਾਲ ਬਾਅਦ, ਸੱਤਰ ਸਾਲ ਬਾਅਦ ਜਦੋਂ ਉਹ ਜਗ੍ਹਾ ਵਸ ਜਾਂਦੀ ਹੈਗੀ ਹੈ ਤੇ ਫਿਰ ਉਹਨਾਂ ਨੂੰ ਜਿਹੜਾ ਹੈ ਕੋਰਟ ਦੇ ਰਾਹੀਂ ਨੋਟਿਸ ਭੇਜ ਕੇ ਅ, ਜਿਹੜਾ ਹੈ ਇਸ ਤਰੀਕੇ ਦੀ ਉੱਥੋਂ ਉਹਨਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ।
ਜੀ। ਜੀ।
ਇਹ ਕਾਫੀ ਕੁਝ ਜਿਹੜਾ ਚੱਲ ਰਿਹਾ ਜਿਸ ਤੇ ਕੌਮ ਨੂੰ ਜਿਹੜਾ ਹੈ ਸੁਚੇਤ ਹੋਣ ਦੀ ਲੋੜ ਆਪਾਂ ਕਹਿ ਸਕਦੇ ਹਾਂ ਕਿ ਹੈਗੀ ਹੈ।
ਅ, ਕੌਮ ਦੇ ਵਿੱਚ ਇਹ ਤਮਾਮ ਚੀਜ਼ਾਂ ਪਹਿਲਾਂ ਵੀ ਵਾਪਰੀਆਂ ਨੇ। ਅਸੀਂ ਉੱਤਰ ਪ੍ਰਦੇਸ਼ ਦੇ ਵਿੱਚ ਵੀ ਇਹ ਖਬਰਾਂ ਵੇਖਦੇ ਆਏ ਹਾਂ, ਅ, ਮੱਧ ਪ੍ਰਦੇਸ਼ ਦੇ ਵਿੱਚ ਅਤੇ ਅ, ਪਿਛਲੇ ਸਾਲ ਅ, ਝਾਰਖੰਡ ਤੋਂ ਵੀ ਇਹ ਖਬਰਾਂ ਸਾਹਮਣੇ ਆਈਆਂ ਸੀ, ਅ, ਜਿੱਥੇ ਵਾਸਤੇ ਉਹਨਾਂ ਗਰੀਬ ਸਿੱਖਾਂ ਦੇ ਉੱਤੇ ਜਾ ਕੇ ਸਰਕਾਰ ਨੇ ਤਸ਼ੱਦਦ ਕੀਤੀ ਹੈ ਜੋ ਆਪਣੀ ਆਵਾਜ਼ ਚੁੱਕਣ ਦੇ ਵਿੱਚ ਸਮਰੱਥਾ ਨਹੀਂ ਰੱਖਦੇ ਜਾਂ ਉਹਨਾਂ ਦੀ ਗੱਲ ਉੱਥੇ ਦਾ ਪੋਲੀਟੀਕਲ ਢਾਂਚਾ ਸਮਝਦਾ ਨਹੀਂ ਹੈ, ਸੁਣਦਾ ਨਹੀਂ ਹੈ ਜਾਂ ਉੱਥੇ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ ਸਿੱਖਾਂ ਦੀ ਇੰਨੀ ਕੁ ਵਾਧੂ।
ਜੀ ਜੀ ਬਿਲਕੁਲ।